ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਈ ਬਾਹਰ ਨਾ ਬੱਦਲਵਾਈ ਹੋ ਗਈ, ਮਤਲਬ ਮੀਂਹ ਵਾਲਾ ਮੌਸਮ ਹੋ ਗਿਆ ਤੇ ਆਪਾਂ ਤਾਂ ਥੋੜ੍ਹੀਆਂ ਪਾਥੀਆਂ ਚੱਕ ਕੇ ਲਾਉਣੀਆਂ ਸੀਗੀਆਂ, ਟਾਈਮ ਨਹੀਂ ਲੱਗਦਾ ਹੈਗਾ ਲਾਉਣ ਦਾ। ਦੋ ਦਿਨ ਹੋ ਗਏ ਆਪਣੇ ਕੰਮ ਵਾਲੀ ਨਹੀਂ ਆਉਂਦੀ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਤੇ ਅੱਜ ਵੀ ਆਪਣਾ ਕੰਮ ਕਾਫੀ ਲੇਟ ਹੋ ਗਿਆ, ਕੱਲ੍ਹ ਵੀ ਕਾਫੀ ਲੇਟ ਹੋ ਗਿਆ ਸੀਗਾ। ਲੋ ਜੀ, ਆਪਾਂ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ ਬਾਹਰੇ। ਪਲੀਜ਼ ਜੇ ਚੈਨਲ ਤੇ ਤੁਸੀਂ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਆਪਾਂ ਦਾਲ ਧਰਦੇ ਹਾਂ ਤੇ ਸਬਜ਼ੀ ਨਹੀਂ ਬਣਾਉਂਦੇ, ਅੱਜ ਆਪਾਂ ਦਾਲ ਬਣਾਵਾਂਗੇ ਮੂੰਗੀ ਦੀ, ਹਰੀ ਦੀ। ਤੇ ਆ ਚਲੋ ਆਪਾਂ ਚੁੱਲ੍ਹੇ ਤੇ ਅੱਗ ਬਾਲਦੇ ਹਾਂ, ਚੁੱਲ੍ਹੇ ਤੇ ਬਣਾਵਾਂਗੇ ਅੱਜ ਆਪਾਂ, ਗੈਸ ਤੇ ਨਹੀਂ ਬਣਾਉਂਦੇ ਕਿਉਂ ਕਾਫੀ ਟਾਈਮ ਲੱਗ ਜਾਂਦੇ। ਚੁੱਲ੍ਹੇ ਤੇ ਆਪਾਂ ਪਤੀਲੇ 'ਚ ਧਰਦੇ ਹਾਂ, ਨਾਲੇ ਆਪਾਂ ਦੇ ਗੇੜਾ ਦਿੰਦੇ ਹਾਂ ਮੱਝਾਂ ਮੁੱਝਾਂ ਕੰਨੀ। ਆਪਾਂ ਮੱਝਾਂ ਬੰਨ੍ਹਤੀ ਸੀ ਜਲਦੀ ਤੇ ਮੌਸਮ ਖਰਾਬ ਸੀਗਾ ਜੀ, ਠੰਡਾ ਜਿਹਾ ਸੀਗਾ। ਫਿਰ ਮੈਂ ਕਿਹਾ ਟਾਈਮ ਨਾਲ ਧਾਰਾਂ ਚੋਈਆਂ ਜਾਂਦੀਆਂ ਨੇ ਕਿ ਲੇਟ ਹੋ ਜਾਂਦੇ ਉਹਨਾਂ, ਦੋ ਤਿੰਨ ਮੱਝਾਂ ਹੋ ਜਾਂਦੀਆਂ ਨੇ ਧਾਰਾਂ ਚੋਣ ਵਾਲੀਆਂ। ਚਲੋ ਜੀ, ਆਪਣਾ ਸਬਜ਼ੀ ਦਾਲ ਧਰੀਏ। ਬਾਹਰ ਦੇਖੋ ਮੌਸਮ ਮਾਹੌਲ, ਪੂਰੀ ਬੱਦਲਵਾਈ ਹੋ ਗਈ, ਮੀਂਹ ਵਾਲਾ ਮੌਸਮ ਹੋ ਗਿਆ। ਲਓ ਜੀ, ਆਪਾਂ ਨੇ ਨਾ ਦਾਲ ਧਰਤੀ ਮੂੰਗੀ ਦੀ ਚੁੱਲ੍ਹੇ ਤੇ, ਤੇ ਬਣੀ ਜਾਊਗੀ। ਹੁਣ ਆਪਾਂ ਇੱਧਰ ਛਿੱਲਦੇ ਹਾਂ ਲਸਣ ਗੰਢਾ। ਆਹ ਦੇਖੋ, ਦਾਣਾ ਦੂਣਾ ਆਪਾਂ ਭਿਓਇਆ ਏ। ਲਸਣ ਗੰਢਾ ਛਿੱਲਦੀ ਆਪਾਂ, ਫਿਰ ਆਪਾਂ ਆਟਾ ਆਟਾ ਗੁੰਨਦੇ ਆਂਗੇ। ਕੰਮ ਧੰਦੇ ਨਾ ਛੋਟੇ ਛੋਟੇ ਇੰਨੇ ਹੋ ਜਾਂਦੇ ਨੇ, ਪੁੱਛੋ ਨਾ, ਸਾਰਾ ਦਿਨ ਸਮਝ ਨਹੀਂ ਆਉਂਦੀ ਕਿਹੜੇ ਨੂੰ ਕੰਮ ਹੱਥ ਪਾਈਏ, ਕਿਹੜਾ ਛੱਡੀਏ, ਤੇ ਕੰਮ ਇੰਨੇ ਉਲਝ ਜਾਂਦੇ ਨੇ। ਅੱਜ ਸਾਰਾ ਕੰਮ ਨਾ 5-6 ਦਿਨਾਂ ਦਾ ਕੰਮ ਅੱਜ ਨਿਬੇੜਿਆ। ਕੱਪੜੇ ਪਏ ਸੀ ਜੀ ਆਪਣੇ, ਦੇ ਤੁਹਾਨੂੰ ਦੱਸਿਆ ਸੀ ਵੀਡੀਓ 'ਚ ਪ੍ਰੈਸ ਕਰਨ ਵਾਲੇ, ਅੱਜ ਨਿਬੇੜੇ ਨੇ। ਅੱਜ ਪ੍ਰੈਸ ਕਰਕੇ, ਕਿਉਂ ਜੀ ਕੱਲ੍ਹ ਨੂੰ ਫਿਰ ਸਾਰਿਆਂ ਨੇ ਜਾਣਾਗਾ, ਇਸ ਕਰਕੇ ਅੱਜ ਸਾਰੇ ਕੱਪੜੇ ਤੈਅ ਮਾਰ ਕੇ ਪ੍ਰੈਸ ਕਰਕੇ ਹੈਂਗਰ 'ਚ ਲਾਏ ਨੇਗੇ ਵੀ ਸੁਬਾਹ ਫੇਰ ਪਾ ਕੇ ਜਾਣਗੇ, ਜਿਹਨੇ ਜਿਹੜਾ ਪਾਉਣਾ ਹੋਊਗਾ ਪਾ ਲੈਣਗੇ। ਕਿਉਂ ਵਿਆਹ ਵੀ ਆ ਕੱਲ੍ਹ ਨੂੰ ਇੱਕ, ਆਪਾਂ ਭੋਗ ਤੇ ਵੀ ਜਾਣਾਗਾ, ਇਸ ਕਰਕੇ ਸਾਰੇ ਜਾਵਾਂਗੇ। ਕਿਸੇ ਨੇ ਵਿਆਹ ਤੇ ਜਾਣਾ, ਕਿਸੇ ਨੇ ਭੋਗ ਤੇ ਜਾਣਾ, ਠੀਕ ਹੈ ਜੀ। ਆ ਕੇ ਕੱਲ੍ਹ ਨੂੰ ਫੇਰ ਸ਼ਾਮ ਨੂੰ ਉਨੀ ਹੋ ਜਾਣਗੇ, ਫਿਰ ਦੇਖੋ 2 ਦਿਨ 4 ਦਿਨ ਉਹ ਲੱਗਦੀ ਆ ਤੈਹਾਂ ਉਹਨਾਂ ਦੀਆਂ, ਵੱਜਦੀ ਆ ਪ੍ਰੈਸ ਕਿ ਨਹੀਂ ਹਜੇ। ਕਿਉਂ ਟਾਈਮ ਦੀ ਗੱਲ ਆ, ਜੇ ਮੈਂ ਸੂਟ ਸਟਿਚ ਕਰਨ ਲੱਗ ਜਾਂ ਫਿਰ ਮੈਨੂੰ ਟਾਈਮ ਨਹੀਂ ਲੱਗਦਾ ਹੈਗਾ ਜੀ। ਫਿਰ ਮੈਂ ਸੂਟਾਂ ਦਾ ਲਾਲਚ ਕਰ ਲੈਂਦੀ ਹਾਂ, ਇੱਕ ਦੋ ਦਿਨ ਹੋ ਗਏ ਆਪਣੇ ਕੰਮ ਵਾਲੀ ਨਹੀਂ ਆਉਂਦੀ ਹੈਗੀ। ਕੰਮ ਦਾ ਹੋ ਜਾਂਦਾ ਕਿ ਬੱਦਲਵਾਈ ਹੋ ਰਹੀ ਹੈ, ਨਾਲ ਤਾਂ ਗਰਮੈਸ਼ ਹੋ ਰਹੀ ਆ। ਜੈਕਟ ਪਾ ਰੱਖੀ ਆ ਮੈਂ, ਸ਼ਾਲ ਲੈ ਰੱਖਿਆ ਗਾ, ਇਸ ਨਾਲ ਗਰਮੀ ਆਉਂਦੀ ਆ। ਬੱਦਲਾਂ ਦੀ ਪੂਰੀ ਗਰਮੈਸ਼ ਹੋਈ ਵੀ, ਨਾਲ ਤਾਂ ਠੰਡ ਲੱਗਦੀ ਆ। ਜੇ ਆਪਾਂ ਚੱਪਲਾਂ ਪਾਉਂਦੇ, ਜੇ ਬੂਟ ਪਾਉਂਦੇ ਤਾਂ ਗਰਮੀ ਆਉਂਦੀ ਆ। ਆਪਾਂ ਵੀ ਮਾਣੀ ਨਹੀਂ ਕਿਸੇ ਲੋਟ। ਚਲੋ ਜੀ, ਆਪਾਂ ਨਾ ਲਸਣ ਗੰਢਾ ਛਿੱਲ ਲਈਏ, ਫਿਰ ਆਪਾਂ ਧਾਰਾਂ ਧੁਰਾਂ ਕੰਨੀ ਜਾਣਾ, ਫਿਰ ਦੇਖਦੇ ਆਪਾਂ ਹੋਰ ਕੰਮ ਧੰਦੇ ਬਹੁਤ ਸਾਰੇ ਆਥਣ ਤੇ ਸਵੇਰੇ ਤਾਂ ਨਾ ਪੂਰਾ ਭੁਚਾਲ ਪੈ ਜਾਂਦਾ ਕੰਮਾਂ ਦਾ, ਕੰਮ ਕਰ ਕਰ ਭੱਜ ਭੱਜ ਥੱਕ ਜਾਂਦੇ ਆ। ਚਲੋ ਜੀ, ਆਪਾਂ ਲਸਣ ਗੰਢਾ ਛਿੱਲ ਦਈਏ। ਲਓ ਜੀ, ਆਪਾਂ ਜਾ ਕੇ ਆਏ ਆ ਭੋਗ ਤੇ। ਅੱਜ ਨਾ ਸੁਬਾਹ ਇੰਨਾ ਮੀਂਹ ਆ ਗਿਆ ਸੀਗਾ, ਰਾਤੀ ਪਿਆ ਸੀਗਾ ਜੀ ਮੀਂਹ, 12:15 ਵਜੇ ਮੀਂਹ ਆਇਆ, ਬਹੁਤ ਬਿਜਲੀ ਲਸ਼ਕਦੀ ਸੀਗੀ ਤੇ ਸਾਰੇ ਕਿਤੇ ਸੀਗਾ ਜੀ ਇਹ ਮੀਂਹ ਆਪਣੇ, ਤੇ ਵਧੀਆ ਪੈ ਗਿਆ। ਹੁਣ ਵੀ ਇੰਨੀ ਹਵਾ ਠੰਡੀ ਚੱਲੀ ਜਾਂਦੀ ਆ ਬਹੁਤ ਜ਼ਿਆਦਾ। ਆਪਾਂ ਹੁਣੀ ਹਜੇ ਆਏ ਆ, ਆ ਕੇ ਮੈਂ ਚੱਲ ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਆ। ਆਪਾਂ ਜਾ ਆਏ ਜੀ ਭੋਗ ਤੇ, ਤੇ ਆਪਣਾ ਬੇਟਾ ਗਿਆ ਹੋਇਆ ਵਿਆਹ 'ਚ, ਆਪਾਂ ਗਏ ਸੀਗੇ ਜੀ ਭੋਗ ਤੇ। ਅੱਜ ਨਾ ਤੋਤੇ ਇੰਨੀ ਮਾਸੀ ਬੈਠੀ ਸੀ ਇੱਧਰ ਆਪਣੇ, ਬਿਠਾ ਕੇ ਗਏ ਸੀਗੇ ਜੀ ਘਰੇ, ਇੰਨੇ ਤੋਤਿਆਂ ਨੇ ਨਾ ਸਾਰੇ ਬੇਰ ਥੱਲੇ ਡੇਗਤੇ ਬੇਰੀ ਤੋਂ, ਬਾਹਲੇ ਜ਼ਿਆਦਾ ਬੇਰ ਲੱਗੇ ਹੋਏ ਸੀਗੇ ਸਾਰੇ ਟੁੱਕ ਟੁੱਕ। ਕਿਉਂ ਕੋਈ ਉਹ ਨਹੀਂ ਸੀਗਾ, ਇੱਧਰ ਹਵਾ ਚੱਲਣ ਕਰਕੇ ਨਾ ਉਹਦਾ ਅੱਖ ਦਾ ਆਪਰੇਸ਼ਨ ਕਰਾਇਆ ਸੀ, ਉਹ ਇੱਧਰ ਸਾਈਡ ਤੇ ਬੈਠੀ ਸੀਗੀ, ਹਵਾ ਚੱਲਦੀ ਸੀ। ਤੇ ਹੁਣ ਵੀ ਬਹੁਤ ਹਵਾ ਚੱਲੀ ਜਾਂਦੀ ਹੈ, ਬੱਦਲਵਾਈ ਪੂਰੀ ਹੋ ਰਹੀ ਹੈ, ਹੁਣ ਵੀ ਮੀਂਹ ਦੇ ਪੂਰੇ ਚਾਂਸ ਹੋਏ ਪਏ ਨੇ। ਆਪਾਂ ਮੱਝਾਂ ਮੁੱਝਾਂ ਬੰਨ੍ਹ ਦਈਏ, ਹੁਣ ਆਪਾਂ ਚਾਹ ਬਣਾ ਕੇ ਹਟੇ, ਬਾਬਾ ਜੀ ਆਏ ਸੀ ਆਪਣੇ ਘਰੇ, ਗਏ ਸੀ ਆਪਣੇ ਨਾਲ, ਚਾਹ ਚੂਹ ਦੇ ਕੇ ਹਟੇ ਆਂ, ਚਾਹ ਬਣਾ ਕੇ ਪੀ ਕੇ ਹੁਣ ਆਪਾਂ ਕੱਪੜੇ ਚੇਂਜ ਕਰ ਦਈਏ, ਨਾਲੇ ਆਪਾਂ ਬੰਨ੍ਹ ਦਈਏ ਮੱਝਾਂ ਮੁੱਝਾਂ। ਵੀ ਆਪਾਂ ਜਾਏ ਭੋਗ ਤੇ ਦੋ ਦਿਨ ਘਰੇ ਹੀ, ਇੱਕ ਦਿਨ ਬਾਹਰ। ਅੱਜ ਆਪਾਂ ਗਏ ਸੀਗੇ, ਕੱਲ੍ਹ ਤੇ ਪਰਸੋਂ ਨੂੰ ਆਪਾਂ ਘਰੇ, ਚੌਥੇ ਨੂੰ ਆਪਾਂ ਫੇਰ ਸਾਡੇ ਡੈਡੀ ਦੇ ਮਾਮਾ ਜੀ ਦੀ ਬੇਟੀ ਦੀ ਤੇ ਉਸ ਦਾ ਜਮਾਈ ਬਾਹਰੋਂ ਆਏ ਨੇ ਅਮਰੀਕਾ ਚੋਂ ਜੀ, ਉਹਨਾਂ ਨੇ ਪਾਰਟੀ ਰੱਖੀ ਆ, ਆਪਾਂ ਫਿਰ ਸੰਗਰੂਰ ਜਾਣਾ ਜੀ ਸੰਡੇ ਵਾਲੇ ਦਿਨ। ਤੇ ਇਸ ਕਰਕੇ ਇਕੱਲੇ ਜਾਣੇ ਸਾਰਾ ਦਿਨ ਹਨਾ, ਭੱਜ ਦੌੜ, ਕੰਮ ਧੰਦੇ, ਕਬੀਲਦਾਰੀਆਂ, ਜਾਣੇ ਆਉਣੇ ਬਹੁਤ ਹੋਏ ਰਹਿੰਦੇ ਨੇ ਸਾਰਾ ਦਿਨ। ਇਸ ਵਾਰ ਤਾਂ ਨਾ ਬਾਹਲੀ ਭੱਜ ਦੌੜ ਰਹੀ ਆ, ਹਬੜ ਦਬੜ, ਬਾਹਲੇ ਭੋਗ ਭਾਗ ਨਾ ਬਾਹਲੇ ਆ ਗਏ, ਵਿਆਹ ਵਿਊ ਜੇ ਦੋ ਦੋ ਪਾਸੇ ਜਾਣਾ ਪੈਂਦਾ ਗਾ। ਤੇ ਕਈ ਵਿਆਹ ਲੰਘ ਗਏ, ਉਹ ਬੇਟਾ ਵਿਆਹ ਤੇ ਹੁੰਦਾ ਗਾ, ਅਸੀਂ ਇੱਧਰ ਭੋਗ ਭੂਗ ਤੇ ਵਗ ਜਾਂਦੇ। ਉਹ ਅੱਜ ਕਹਿੰਦਾ ਸੀ ਮੈਂ ਨਹੀਂ ਜਾਂਦਾ ਗਾ ਜੀ, ਡੈਡੀ ਤੁਸੀਂ ਜਾਓ ਵਿਆਹ ਤੇ, ਮੈਂ ਨਹੀਂ ਜਾਂਦਾ ਗਾ, ਮੈਂ ਤਾਂ ਕਿੰਨੇ ਵਿਆਹ ਦੇਖ ਆਇਆ। ਅਸੀਂ ਕਿਹਾ ਨਹੀਂ ਵੀ ਅਸੀਂ ਲੇਟ ਹੋ ਜਾਵਾਂਗੇ ਉੱਥੇ, ਕਿਉਂ ਸਾਰੇ ਰਿਸ਼ਤੇਦਾਰ ਆਏ ਸੀਗੇ, ਭੂਆ ਜੀ ਦੀ ਦੋ ਵੱਡੀ ਦੀਆਂ ਕੁੜੀਆਂ ਆਈਆਂ ਸੀਗੀਆਂ, ਹੋਰ ਕਾਫੀ ਸਾਰੇ, ਉੱਥੇ ਟਾਈਮ ਲੱਗ ਗਿਆ। ਫਿਰ ਭੂਆ ਜੀ ਕਹਿੰਦੇ ਘਰੇ ਚਲੋ, ਫਿਰ ਅਸੀਂ ਘਰੇ ਵਗ ਗਏ 10 ਕੁ ਮਿੰਟ। ਤੇ ਇਸ ਕਰਕੇ ਆਪਾਂ ਨੂੰ ਟਾਈਮ ਲੱਗ ਗਿਆ ਉੱਥੇ ਆਉਂਦੇ ਆਉਂਦੇ। ਹੁਣ ਆਪਣੇ 2:30, 2:45 ਵੱਜ ਗਏ, ਆਪਾਂ ਬੰਨ੍ਹ ਦਈਏ ਮੱਝਾਂ। ਮੱਝਾਂ ਆਪਣੇ ਖੜੀਆਂ ਗਏ, ਤੁਹਾਨੂੰ ਦਿਖਾਉਣਾ ਬਾਹਰ ਆਪਾਂ ਮੌਸਮ ਮੀਂਹ ਵਾਲਾ ਮਾਹੌਲ ਹੋਇਆ ਪਿਆ। ਆਹ ਦੇਖੋ ਪੂਰਾ ਮੀਂਹ ਵਾਲਾ ਹੀ, ਕਿੰਨੀ ਬੱਦਲਵਾਈ ਹੋ ਰਹੀ ਹੈਗੀ। ਮਾਸੀ ਸਾਰੇ ਬੇਰ ਖਵਾਤੇ ਤੈਂ ਤੋਤਿਆਂ ਨੂੰ, ਢੇਰ ਲੱਗ ਗਿਆ। ਉਹ ਦੇਖੋ ਮੱਝਾਂ ਆਪਣੀਆਂ ਬੈਠੀਆਂ ਨੇ ਜੀ, ਹੁਣ ਆਪਾਂ ਇਹਨਾਂ ਨੂੰ ਬੰਨ੍ਹਦੇ ਆਂ। ਪੱਲੀਆਂ ਦੇਖੋ ਉਹ ਚੜ੍ਹ ਗਈਆਂ ਤਾਂਹਾਂ, ਇੰਨੀ ਹਵਾ ਚੱਲਦੀ ਆ। ਅਸੀਂ ਬੇਰੀ ਆਪਣੀ ਇੰਨੇ ਬੇਰ ਲੱਗੇ ਹੋਏ ਸੀਗੇ ਸਾਰੇ ਥੱਲੇ, ਉਹ ਪਰਲੇ ਪਾਸੇ ਨਾ ਬਹੁਤ ਜ਼ਿਆਦਾ ਬੇਰ ਡੇਗਤੇ ਪਸ਼ੂ ਉਹਨਾਂ ਨੇ ਆਪਣੇ ਤੋਤਿਆਂ ਨੇ। ਕਿਉਂਕਿ ਮੈਂ ਫੇਰਾ ਤੋਰਾ ਕਰਦੀ ਰਹਿੰਦੀ ਪਸ਼ੂਆਂ 'ਚ ਇੱਧਰ ਹਨਾ, ਤੇ ਉਡਾ ਦਿੰਨੇ ਹੈਗੇ ਆਪਾਂ। ਛੋਟਾ ਜਿਹਾ ਕੱਟਾ ਆਪਣਾ, ਉਹ ਆਪਣੀ ਕੱਟੀ, ਉਹ ਦੇਖੋ, ਉਹ ਆਪਣੇ ਖੇਲ ਕੰਨੀ ਨੇ, ਦੇਖੋ ਕਿੰਨੇ ਪੱਤੇ ਪੁੱਤੇ ਦੀਂਹਦੇ ਨੇ ਤੁਹਾਨੂੰ। ਉਧਰ ਬਾਹਲੇ ਬੇਰ ਡਿੱਗੇ ਪਏ ਨੇਗੇ। ਆ ਬੈਠੇ ਨੇ, ਆਪਾਂ ਮੱਝਾਂ ਬੰਨ੍ਹਦੇ, ਕੱਖ ਆਪਾਂ ਪਾ ਗਏ ਸੀਗੇ। ਇੰਨੀ ਠੰਡੀ ਹਵਾ ਚੱਲਦੀ ਆ, ਪਾਲਾ ਦੁਬਾਰੇ ਰੱਬ ਨੇ ਨਾ ਪੋਹ ਮਾਘ ਬਣਾਤਾ, ਪੂਰਾ ਪਾਲਾ ਚੜ੍ਹਦਾ। ਚਲੋ ਜੀ, ਆਪਾਂ ਕੱਪੜੇ ਕੁੱਪੜੇ ਚੇਂਜ ਕਰਕੇ ਆਪਾਂ ਨਾ ਫਿਰ ਸਬਜ਼ੀ ਸੁਬਜ਼ੀ ਦੇਖਦੇ ਹਾਂ। ਲਓ ਜੀ, ਆਪਾਂ ਡੁੰਗਦੇ ਹਾਂ ਧਨੀਆ, ਅਸੀਂ ਆਪਣੇ ਕੋਲ ਗੰਢੇ ਹਰੇ, ਪਿਆਜ਼, ਧਨੀਆ। ਆਪਾਂ ਬਣਾਵਾਂਗੇ ਚਟਨੀ, ਚਟਨੀ ਨਾਲ ਪਈ ਆ ਆਪਣੇ ਮਾਖਣੀ। ਅੱਜ ਸਬਜ਼ੀ ਨਹੀਂ ਬਣਾਉਂਦੇ ਹੈਗੇ, ਕਿਉਂਕਿ ਸਾਰਾ ਦਿਨ ਨਾ ਸਬਜ਼ੀਆਂ ਖਾ ਖਾ ਨਾ ਜੀ ਅੱਕਿਆ ਪਿਆ। ਅੱਜ ਉੱਥੇ ਵੀ ਮਟਰ ਪਨੀਰ ਸੀ, ਮੁੰਡਾ ਵੀ ਉੱਧਰੋਂ, ਬੇਟਾ ਮਟਰ ਪਨੀਰ ਵਿਆਹ 'ਚ ਗਿਆ ਹੋਇਆ, ਇਸ ਕਰਕੇ ਨਿੱਗਰ ਚੀਜ਼ਾਂ ਜਾਂ ਸਬਜ਼ੀਆਂ ਖਾ ਕੇ ਨਾ ਉਹ ਹੋ ਰਿਹਾ ਹੈਗਾ, ਤੇਜ਼ਾਬ ਬਣ ਜਾਂਦਾ। ਅੱਜ ਆਪਾਂ ਨਾ ਬਣਾਉਣੇ ਹੈਗੇ ਜੀ ਚਟਣੀ ਧਨੀਏ ਦੀ, ਹਰੇ ਗੰਢਿਆਂ ਦੀ, ਖੇਤੋਂ ਲਿਆਂਦੇ ਸੀ ਆਪਣੇ। ਆਪਾਂ ਡੁੰਗੀ ਜਾਂਦੇ ਧਨੀਆ, ਡੁੰਗ ਕੇ ਆਪਾਂ ਚਟਨੀ ਬਣਾਉਣੀ ਅੱਜ। ਹੁਣ ਰਾਤ ਨੂੰ ਰੱਬ ਫੇਰ ਮੀਂਹ ਸੁੱਟੂਗਾ। ਦਿਨੇ ਤਾਂ ਅੱਜ ਵਧੀਆ ਹੋ ਗਿਆ, ਜੇ ਦਿਨੇ ਮੀਂਹ ਆਉਂਦਾ ਮਾਸੀ ਫਿਰ ਔਖਾ ਹੁੰਦਾ ਸੀ, ਗਏ ਵੇ ਤੀ ਮੱਝਾਂ ਮੁੱਝਾਂ ਦਾ।
ਹਾਂ ਹਾਂ।
ਆਟਾ ਗੁੰਨ ਕੇ ਕਰਾਂ ਧਾਰਾਂ ਚੋ ਲਈਏ ਭੱਜ ਕੇ।
ਧਾਰਾਂ ਚੋ ਕੇ ਫਿਰ ਮੈਨੂੰ ਛੱਡਿਓ।
ਨਾ, ਤੈਨੂੰ ਦੁੱਧ ਪਾਉਣ ਜਾਵਾਂਗੇ ਅਸੀਂ ਡੈਰੀ ਚ, ਤੈਨੂੰ ਉਤਾਰਿਆ ਹੋਊਗਾ। ਹੋਰ ਉਦੋਂ ਵਗ ਜੀ। ਹੁਣ ਅੱਜ ਪਤਾ ਨਾਲੇ ਰੋਟੀ ਖਾ ਜੀ, ਦੁੱਧ ਲੈ ਜੀ, ਫਿਰ ਦੋ ਦਿਨ ਘਰੇ ਲਾ, ਫੇਰ ਆ ਜੀ ਇੰਨੇ ਨੂੰ।
ਕਿਵੇਂ?
ਜੁਮੇ ਨੂੰ ਨਹੀਂ, ਮੈਂ ਕਿਹਾ ਫੇਰ ਆ ਜੀ, ਫਿਰ ਅਸੀਂ ਐਤਵਾਰ ਨੂੰ ਜਾਣਾ।
ਕਿੱਥੇ?
ਅਸੀਂ ਸੰਗਰੂਰ। ਉਹਨਾਂ ਦੇ ਅਖੰਡ ਪਾਠ ਖਲਾਇਆ ਮਾਮੇ ਕਹਿੰਦੇ।
ਅੱਛਾ, ਜਿਹੜੇ ਉਹਦੇ ਆਏ ਤੇ?
ਨਾ, ਉਹ ਤੇਰੇ ਹੁੰਦੇ ਨਹੀਂ ਆਏ ਹੈਗੇ ਸੰਗਰੂਰ ਵਾਲੇ। ਉਹ ਮਾਮੇ ਦੀ ਕੁੜੀ ਅਮਰੀਕਾ ਚੋਂ ਆਈ ਆ।
ਅੱਛਾ।
ਉਹਨਾਂ ਨੇ ਪਾਰਟੀ ਕੀਤੀ ਆ। ਅੱਜ ਆਪਾਂ ਉੱਧਰ ਜਾ ਕੇ 2 ਦਿਨ ਰਹਾਂਗੇ, ਘਰੇ ਕੰਮ ਸਾਂਭਾਂਗੇ, ਜਾਵਾਂਗੇ ਆਪਾਂ ਐਤਵਾਰ ਨੂੰ। ਉਦੋਂ ਤੱਕ ਵੇਲਾ ਹੋ ਜੂ ਸਾਨੂੰ। ਕਿਰਾਂ ਧਾਰਾਂ ਚੋ ਲਈਏ, ਬੱਦਲ ਜਿਹਾ ਤਾਂ ਨਾ ਲਸ਼ਕਣ ਲੱਗ ਗਿਆ। ਚੱਕ ਧਰ ਕਰਦੀ ਚੀਜ਼ਾਂ ਸਾਂਭਦੀ, ਚੱਕਦੀ ਆ ਬਾਹਰੋਂ। ਪੱਲੀਆਂ ਪੁੱਲੀਆਂ ਰੱਸੀਆਂ ਨਾਲ ਬੰਨ੍ਹ ਦਿਓ ਅੱਜ ਤਾਂ, ਜੇ ਹਵਾ ਹੁਵਾ ਆ ਗਈ ਨਾ ਰਾਤ ਨੂੰ, ਫੇਰ ਨਾ ਉੱਡ ਜਾਣ ਕਿਤੇ। ਇੱਟਾਂ ਧਰ ਦਿਓ ਉਹਨਾਂ ਦੇ ਖੂੰਜੇ ਤੇ। ਤੇ ਮਾਸੀ ਰਹਿ ਜਾਏਗਾ ਕਿ ਜਾਵੇਂਗੀ?
ਹੂੰ?
ਰਹਿ ਜਾ ਕੇ ਜਾਵੇਂਗੀ?
ਨਾ, ਜਾਊਂਗੀ ਭਾਈ।
ਜਾਵੇਂਗੀ?
ਹੋਰ ਹੁਣ ਮੇਰਾ ਕੀ ਬਣਦਾ ਘਰੇ?
ਤਾਂ ਹੀ ਤਾਂ ਤੈਨੂੰ ਕਹਿੰਦੀ ਰਹਿ ਜਾ ਕੇ ਮੇਰਾ ਕੀ ਬਣਦਾ ਘਰੇ?
ਹੋਰ ਫਿਰ ਮੇਰਾ ਘਰ ਬਗੈਰ ਬਹੁਤ ਔਖਾ ਹੈ। ਤੈਨੂੰ ਪਤਾ ਹੈ, ਬਾਛੜ ਨਾਲ ਉਹਦੇ ਹੋ ਤੱਕ ਮੰਜਾ ਭਿੱਜ ਗਿਆ ਸਾਰਾ ਵੱਡਾ ਐਡਾ।
ਮੀਂਹ ਉਹ ਤੂੰ ਅੰਦਰ ਰੱਖਿਆ ਕਰ ਕੇ ਸਾਰਾ ਸਮਾਨ।
ਮੰਜੇ ਕਿੱਥੇ ਧਰਾਂ ਅੰਦਰ?
ਉਹ ਬਰਾਂਡੇ 'ਚ ਜਿਹੜਾ ਹੈਗਾ ਮੂਹਰੇ ਕੋਲ ਕਰਕੇ।
ਬਰਾਂਡੇ 'ਚ ਤਾਂ ਧਰ ਦਿੰਨੀ ਆ।
ਅੱਛਾ, ਅੱਜ ਤਾਂ ਆਪਣੇ ਕੁੱਤਿਆਂ ਨੂੰ ਵੀ ਨਹੀਂ ਰੋਟੀਆਂ ਪਈਆਂ ਖੇਤ, ਆ ਪਈਆਂ ਨੇ ਇੰਨੀਆਂ। ਸਵੇਰ ਵਾਲੀਆਂ ਵੀ ਬਚ ਗਈਆਂ। ਬਈ ਆਪਾਂ ਨਾ ਮੈਸਾਂ ਨੂੰ ਦਾਣਾ ਪਾ ਦਈਏ ਲੇਟੀ। ਚੱਲ ਪਰੇ ਹਟ ਜਾ। ਹਟ। ਲਿਆਉਣੀ ਤੈਨੂੰ। ਪਹਿਲਾਂ ਮੈਂ ਸੁੱਕ ਖਿਲਾਰਦਾ। ਕਣੀਆਂ ਲੱਗ ਗਈਆਂ। ਬੱਦਲ ਨਾ ਪੂਰਾ ਗੜਕੀ ਜਾਂਦਾ। ਬਿਜਲੀ ਲਸ਼ਕਣ ਲੱਗ ਗਈ।
ਚੱਲ ਅੰਦਰ। ਬਿਜਲੀ ਨਾ ਬੱਦਲ ਬਾਹਲਾ ਲਸ਼ਕੀ ਜਾਂਦਾ। ਚਲੋ ਜੀ, ਆਪਾਂ ਧਾਰਾਂ ਚੋ ਲਈਏ। ਦਾਣਾ ਦੂਣਾ ਆਪਾਂ ਪਾ ਤਾ, ਲੇਟੀ ਲੂਟੀ ਸਿੱਟਤੀ ਆਪਾਂ ਨੇ, ਸੁੱਕ ਖਲਿਆਰਤੀ। ਚਲੋ ਅੱਜ ਦੀ ਵੀਡੀਓ ਦਾ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।